ਗਾਇਜ਼, ਇੱਥੋਂ ਦੇ ਸੀਨ ਬਹੁਤ ਸੋਹਣੇ ਆ।
ਸੋਹਣੇ ਆ। ਆ ਖਾਲਾ ਵਗੀ ਜਾਂਦਾ ਇੱਥੇ।
ਹਾਂ, ਮਤਲਬ ਇੱਥੇ ਕਿੰਨੀ ਹਰਿਆਲੀ ਹੈ, ਲੱਗਦੀ ਤਾਂ ਸੋਹਣੀ ਹੈ ਨਾ।
ਗੰਦਾ ਗੰਦਾ।
ਆਹ ਗੰਦੇ ਖਾਲੇ ਵਾਲਾ ਪਾਣੀ ਜਦੋਂ ਖੇਤਾਂ ਨੂੰ ਲੱਗਦਾ ਨਾ, ਤਾਂ ਫਸਲ ਹੁੰਦੀ 6 ਮਹੀਨਿਆਂ ਬਾਅਦ ਆ ਗੋਡੇ ਗੋਡੇ।
ਅੱਛਾ, ਚਲੋ ਵਧੀਆ।
ਪਰ ਇੱਥੇ ਹਰਿਆਲੀ ਵੇਖੋ ਕਿੰਨੀ, ਜੀ ਕਰਦਾ ਇੱਥੇ ਹੀ ਰਹਿ ਜਾ। ਪਰ ਇੱਥੇ ਸੱਪ ਸਪੂਲੇ ਵਾਲੇ ਹੁੰਦੇ ਆ।
ਅੱਛਾ, ਸੱਪ ਵਾਲੇ ਹੁੰਦੇ ਆ। ਓਏ ਨਾ ਜੱਸਾ।
ਟਸਨ।
ਚੱਲ।
ਆਹ ਪਾਣੀ ਲੈ ਗਿਆ ਸੀ ਮੁੱਢ ਜਾ।
ਜੇ ਡੱਗ ਗਿਆ ਇੱਥੇ ਬਦਲਿਆ ਜਾਊਗਾ ਤੇਰਾ ਟਸਨ।
ਹਾਂ, ਦੇਖੀ।
ਲੈ ਗਿਆ ਸੀ ਮੁੱਢ ਜਾ, ਲਾ ਦੇਣਾ ਸੀ।
ਪ੍ਰੀਤ, ਆ ਦਿਨ ਯਾਦ ਆਉਣਗੇ ਆਪਾਂ ਨੂੰ।
ਯਾਦ?
ਹੂੰ।
ਯਾਦ ਆਉਣਗੇ ਬੜੇ, ਮੈਂ ਕਹਿੰਨੀ ਆ ਸੋਚਿਆ ਕਰਾਂਗੇ ਵੀ ਉਹ ਵੀ ਕਦੇ ਦਿਨ ਸੀਗੇ।
ਹੂੰ। ਦਿਨ ਸੀਗੇ, ਅਸੀਂ ਨਹਿਰ
ਨਹਿਰ ਤੇ ਜਾਂਦੇ।
ਵੀ ਅਸੀਂ ਪਹਿਲੀ ਵਾਰੀ ਨਹਿਰ ਤੇ ਗਏ ਸੀ, ਬਣੀ ਦੀ ਨਹਿਰ ਤੇ।
ਤੇ ਗਈਆਂ ਸੀ। ਆਹ ਦੇਖ ਵੇ ਜਸਨ, ਮੈਨੂੰ ਤਾਂ ਇਹਦੀਆਂ ਬਣਾ ਦੇ ਕਰੁੰਬਲਾਂ ਜਿਹੀਆਂ, ਮੈਂ ਤਾਂ ਜਾਵਾਂ ਘਰੇ ਜਾਵਾਂ ਮੈਂ ਤਾਂ।
ਐ ਵਿਚਾਰਾ ਖਾਲੇ ਚ ਨਾ ਡਿੱਗ ਜੇ।
ਕੀ ਚੀਜ਼?
ਜਸਨ, ਆ ਇੱਥੇ ਨਾ ਝੂਟੇ ਲੈਣ ਵਾਲੇ ਆ, ਨਜ਼ਾਰਾ ਹੀ ਆ ਜੇ।
ਨਹੀਂ ਡਿੱਗ ਤੇ
ਅੱਜ ਤੇ ਟੱਲ ਗਈ ਇੱਥੇ।
ਆਇਆ ਆਇਆ।
ਤੇ ਫਿਰ ਤੇਰਾ ਵੀ ਟਸ਼ਨ ਬਦਲਿਆ ਜਾਊਗਾ।
ਆ ਕੀ ਚੀਜ਼ ਦਾ ਬੂਟਾ ਮੰਮੀ?
ਪਤਾ ਨਹੀਂ ਬਈ ਕਿਸ ਚੀਜ਼ ਦਾ ਬੂਟਾ ਹੈ।
ਕਿਹੜਾ?
ਹਾਂ, ਆ ਬੇਰ ਜੇ ਲੱਗਦੇ ਨਾ।
ਆ ਮੋਟਰ ਤੇ ਕੀ ਕੁਛ ਲੱਗਿਆ ਹੈ?
ਮੋਟਰ ਤੇ ਬਾਬਾ ਲੱਗੇ।
ਬਾਬਾ ਲੱਗਿਆ ਕਿ? ਅੱਛਾ।
ਹੈਲੋ ਬਾਬਾ।
ਹੈਲੋ ਬਾਬਾ ਜੀ।
ਮੋਟਰ ਤੇ ਬਾਬੇ ਲੱਗਦੇ ਆ ਬਈ ਅੱਜ ਕੱਲ।
ਕੀ ਹੋ ਗਿਆ? ਸਾਰਾ ਦਿਨ ਖਰਾਬ ਹੋ
ਅੱਗੇ ਜਾਣ ਦੇ ਥੋੜੇ ਜਿਹੇ, ਬੇਇੱਜ਼ਤੀ ਫਿਰ ਤਾਂ ਕਰੀਏ।
ਗਿਆ। ਸਾਡਾ ਸਾਰਾ ਦਿਨ ਖਰਾਬ ਹੋ ਗਿਆ, ਕੋਈ ਮੱਥੇ ਲੱਗ ਗਿਆ।
ਉਹ ਬੁੜੀਆਂ ਨਹੀਂ ਕਰਦੀਆਂ ਹੁੰਦੀਆਂ। ਓਹੋ, ਕਿੱਥੋਂ ਮੱਥਾ ਲੱਗ ਗਿਆ, ਸਾਰਾ ਦਿਨ ਹੀ ਖਰਾਬ ਕਰ ਦਿੱਤਾ ਇਹਨਾਂ ਨੇ ਮੇਰਾ।
ਅੱਛਾ।
ਹਾਂ, ਇਹ ਬੁੜੀਆਂ ਦੀ ਬੜੀ ਗੰਦੀ ਆਦਤ ਹੁੰਦੀ ਹੈ,
ਹੂੰ।
ਆਪ ਨੂੰ ਪਛਾਣਦੀਆਂ ਹੀ ਨਹੀਂ।
ਝੋਨੇ ਝੋਨੇ ਨਿਕਲ ਗਏ ਆ ਵਧੀਆ।
ਡੱਡੂ ਹੈ ਉਹ ਕਿੱਡਾ
ਕਿੱਡਾ ਗੰਧਲਿਆ ਪਾਣੀ ਹੈ, ਹੈਨਾ?
ਆ ਦੇਖੀ ਚੱਲ।
ਕਿੱਡਾ ਗੰਧਲਿਆ ਜਿਹਾ ਪਾਣੀ ਹੈ।
ਤੂੰ ਤੱਕ ਤੂੰ ਤੱਕ ਤੂੰ ਤੀਆਂ
ਮੈਂ ਤੇ ਯੁਵਰਾਜ ਇੱਥੇ ਆ ਸੀਗੇ ਨਹੀਂ, ਕੁੱਕੜ ਕਲੰਗੀ ਦੇ ਵੀ ਆ ਪੌਦੇ ਖੜੇ ਆ, ਖੜੇ ਉਰੇ।
ਦਿਖਾਈ ਮੈਂ ਤੱਕ ਦੇਖੀ।
ਕਿੱਥੇ ਆ ਕੁੱਕੜ ਕਰਾਂਗੀ?
ਆ ਕੀ ਖੜੇ ਆ? ਤੇ ਆ ਗਏ ਆਪਾਂ ਮੋਟਰ ਤੇ।
ਹਾਏ ਹਾਏ,
ਗੰਨੇ ਬੜੇ, ਨਿੰਬੂਆਂ ਦਾ
ਨਿੰਬੂਆਂ ਦਾ ਬੂਟਾ ਡੱਟਿਆ ਪਿਆ।
ਬੜੇ ਟੌਪ ਕੁਆਲਿਟੀ ਦੇ ਆ।
ਬੂਟਾ ਬਹੁਤ ਜ਼ਿਆਦਾ ਡੱਟਿਆ ਪਿਆ। ਨਿੱਕਾ ਜਿਹਾ ਹੀ ਆ ਹਨਾ
ਨੀ ਮਾਇਆ ਅੱਖਾਂ ਤੇ ਬੂਟਾ
ਨਿੰਬੂ। ਆ
ਇਹ ਆ
ਮਗਰ ਦੇਖੀ ਜਾਂਦੇ ਤੈਨੂੰ
ਸਬਜ਼ੀ ਵਗੈਰਾ ਲਗਾ ਰੱਖੀ ਤੇ ਆਪਾਂ ਕਿਹੜਾ ਲਈ ਜਾਂਦੇ, ਆਪਾਂ ਤਾਂ ਵੀਡੀਓ ਬਣਾਈ ਐ।
ਗੋਭੀ ਤੇ ਮਿਰਚਾਂ। ਗੋਭੀ,
ਆਦੇ ਪ੍ਰੀਤ, ਉੱਤੇ ਪਰਾਲੀ ਸੁੱਟ ਦਿੰਦੇ ਆ ਫਿਰ ਲਸਣ ਵੇਖ ਕਿੰਨੀ ਮਸਤ ਹੋਈ ਹੈ ਨਾ।
ਲਸਣ ਲਸਣ, ਆ ਮੇਥੀ, ਪਾਲਕ।
ਹੂੰ।
ਲਗੜ ਤੁਗੜ ਬਗੜ।
ਇਹ ਆ ਟਮਾਟਰਾਂ ਦੀ ਪਨੀਰੀ।
ਆ ਦੇਖ, ਐਂ ਲਾਉਂਦੇ ਆ ਅਗਲੇ। ਮਟਰਾਂ ਦੀ ਪਨੀਰੀ ਥੋੜੀ ਐ।
ਟਮਾਟਰਾਂ ਦੀ ਪਨੀਰੀ ਆ।
ਟਮਾਟਰਾਂ
ਅੱਛਾ, ਟਮਾਟਰ ਕੇ। ਹੈਲੋ, ਕੀ ਹੋ ਗਿਆ ਪ੍ਰੀਤ?
ਮਾੜੀ।
ਅਸੀਂ ਤਾਂ ਭਾਈ ਅੱਜ ਫਸ ਗਏ ਖੇਤਾਂ ਚ ਆ ਕੇ, ਘੁੰਮਣ ਆਏ ਸੀਗੇ ਤੇ ਲੈ ਖੜੀ ਕਰਤੀ ਹੂੰ।
ਤੇ ਧੁੰਦ ਹੀ ਧੁੰਦ ਉਤਰੇ ਹੀ।
ਘੁੰਮਣ ਆਏ ਸੀਗੇ ਕਿ ਲੱਸੀ ਕਢਾਉਣ ਆਏ ਸੀ?
ਭਾਈ ਸਾਡੀ ਨਿਕਲ ਗਈ ਅੱਜ ਲੱਸੀ। ਹੈਂ, ਅਸੀਂ ਆਏ ਸੀਗੇ ਅੱਜ ਲੱਕੜਾਂ ਲੈਣ ਤੇ ਪੁੱਛੋ ਹੀ ਨਾ, ਸਾਡਾ ਤਾਂ ਬੁਰਾ ਹਾਲ ਹੋਇਆ ਪਿਆ। ਸਾਡੇ ਨਾਲ ਦੀਆਂ ਨਾ ਦੋ ਦੋ ਤਿੰਨ ਤਿੰਨ ਗੇੜੇ ਲਾ ਲਏ ਤੇ ਸਾਡੇ ਤੋਂ ਹਜੇ ਇੱਕ ਗੇੜਾ ਆ। ਫਿਰਦੇ ਸੀ ਜਾਂਦੇ ਖੇਤਾਂ 'ਚ ਹੀ।
ਇੱਕ ਤੇ ਦੋ ਤੇ ਤਿੰਨ।
ਇੱਕ ਤੇ ਦੋ ਤੇ ਤੀਜੀ ਮੈਂ।
ਤੇ ਇੱਧਰ ਦੇਖੋ ਧੁੰਦ ਆਈ ਜਾਂਦੀ ਆ, ਉਹ ਉੱਥੇ ਨਾ ਝੋਨਾ ਕੱਢੀ ਜਾਂਦੇ ਆ ਟਰੈਕਟਰ ਵਾਲੇ, ਹੜੰਬਾ ਜਿਹਾ ਲਾ ਰੱਖਿਆ। ਤੇ ਭਾਈ ਹਵਾ ਤਾਂ ਸੋਹਣੀ ਲੱਗਦੀ ਹੈ। ਜਸਨ ਤਾਂ ਖੇਤ 'ਚ ਹੀ ਰਹਿ ਜੀਏ, ਹਜੇ ਕਹਿੰਦਾ ਸੀ ਖੇਤ 'ਚ ਹੀ ਰਹਿ ਜੀਏ। ਤੇ ਇੱਧਰ ਦੇਖੋ, ਮੇਰੇ ਤੇ ਚੁੰਨੀ ਵੀ ਪਾਟ ਗਈ ਵਿਚਾਲਾ।
ਉਹ ਡੈਡੀ ਦਾ ਸਾਫਾ ਸਾਰਾ ਹੀ ਹੋਰ ਕਸੀੜ ਦੇ ਹੀ ਲਿਆਏ ਸੀ।
ਪਾਟ ਗਿਆ। ਤੇ ਸਾਫੇ ਸੂਫੇ ਅਸੀਂ ਤਾਂ ਸਾਰੇ ਪਾੜ ਪਾੜ ਕੇ ਲਈ ਜਾਂਦੇ ਆ, ਅਸੀਂ ਤਾਂ ਕਦੇ ਲੱਕੜਾਂ ਲਿਆਂਦੀਆਂ ਨਹੀਂ। ਉਰੇ ਕਰੀ। ਤੇ ਇੱਧਰ ਦੇਖੋ ਜੀ ਖੇਤਾਂ ਦੇ ਵਿਊ। ਹੁਣ ਤਾਂ
ਕਾਹਦੇ ਵਿਊ? ਸਾਡੇ ਵਿਊ ਬਣ ਗਏ ਜੀ ਅੱਜ ਤਾਂ। ਜੇ ਭਾਂਡਿਆਂ ਨੂੰ ਮਾਂਜੀ ਲਾਉਣੇ ਨਾ, ਮਾਂਜੀ ਲਵਾਤੀ ਅੱਜ ਮੰਮੀ ਨੇ।
ਲੱਕੜਾਂ ਲੈ ਕੇ ਆਏ ਸੀ ਭਾਈ ਅਸੀਂ ਤਾਂ ਇੱਥੇ ਨਾ, ਇੱਕ ਵਾਰੀ ਅਸੀਂ ਪਿੱਛੇ ਸਿੱਟੀਆਂ ਸੀ ਲੱਕੜਾਂ ਤੇ ਇੱਕ ਵਾਰੀ ਅਸੀਂ ਆ ਇੱਥੇ ਸਿੱਟੀ ਬੈਠੇ ਆਂ। ਜਸਨ ਕਿਵੇਂ ਆ?
ਠੀਕ ਹੈ।
ਠੀਕ ਲੱਗਿਆ ਨੀਗਾ। ਨਿਕਲ ਗਈ ਲੱਸੀ ਹੈ? ਕਿਵੇਂ ਲੱਗਦੀ ਖੇਤਾਂ ਦੀ ਲੁੱਕ?
ਬਾਹਲੀ ਗੰਦੀ।
ਜਵਾਕ ਨਿਹਾਲ ਹੋ ਗਏ ਜੀ, ਥੱਕ ਗਏ ਤੇ ਪਿਆਸ ਲੱਗੀ ਹੈ ਸਾਨੂੰ, ਕਿਉਂਕਿ ਖੇਤਾਂ 'ਚ ਕਿੱਥੇ ਪੀਗੇ, ਕਿਉਂਕਿ ਜਗ੍ਹਾ ਜਗ੍ਹਾ ਤੇ ਇੱਥੇ ਬੋਰ ਤਾਂ ਹੈਗੇ, ਪਰ ਅਸੀਂ ਨਾ ਵਿਸ਼ਵਾਸ ਨਹੀਂ ਕਰ ਰਹੇ, ਸਾਨੂੰ ਚੰਗਾ ਨਹੀਂ ਲੱਗਦਾ ਗਾ।
ਜ਼ਰੂਰ ਉਹ ਤੋਂ ਪਾਣੀ ਲਿਆ, ਡੱਬਾ ਪਿਆ।
ਹੋ ਸਕਦਾ ਕਿਸੇ ਨੇ ਵਿੱਚ ਹੱਥ ਧੋਤੇ ਹੋਣ ਜਾਂ ਸੌ ਡੰਗ ਬਣਾ, ਤਾਂ ਕਰਕੇ। ਤੇ ਕਿਵੇਂ ਪ੍ਰੀਤ, ਪਾਣੀ ਪੀਣਾ? ਜਸ ਤੇਰੂ ਪਾਣੀ ਪੀਣਾ? ਉਹ ਮੋਟਰ ਤੇ ਜਾਓ, ਡੱਬਾ ਵੀ ਪਿਆ। ਉਹ ਮੋਟਰ ਰਹੀ ਜੀ, ਉੱਥੇ ਡੱਬਾ ਵੀ ਪਿਆ। ਚਲੋ ਜੀ, ਹੁਣ ਆਪਾਂ ਚੱਲਾਂਗੇ ਘਰੇ ਤੇ ਘਰੇ ਜਾ ਕੇ ਚਾਹ ਪਾਣੀ ਪੀਵਾਂਗੇ। ਥਕਾਵਟ ਆ ਗਈ, ਪਾਣੀ ਧਾਣੀ ਪੀਵਾਂਗੇ।
ਕੌਫੀ ਪੀਵਾਂਗੇ, ਕੌਫੀ।
ਤੇ ਕੌਫੀ ਅੱਜ ਚੰਗੀ ਨਹੀਂ ਲੱਗੀ ਲੱਕੜਾਂ ਵਾਲੀ। ਆਏ ਬੈਠੇ, ਮੈਂ ਤਾਂ ਪੈ ਗਈ ਸੀਗੀ ਆ ਕੇ, ਇੱਥੇ ਮਹਿਫਲ ਲਾ ਰੱਖੀ ਅਸੀਂ ਤਾਂ। ਤੇ ਚਲੋ ਠੀਕ ਹੈ ਜੀ, ਕੇਰਾ ਹੁਣ ਘਰ ਦੀ ਤਿਆਰੀ ਵੱਟਦੇ ਆ, ਜਾਂਦੇ ਆ।
ਨਹੀਂ, 15 ਮਿੰਟ ਰੁਕ ਜਾਓ, ਅਜੇ ਲੱਸੀ ਨਿਕਲੀ ਪਈ ਹੈ ਕੇਰਾਂ।
ਕਿੰਨੇ ਮਿੰਟ?
30।
ਆਹੋ, ਅੱਧਾ ਘੰਟਾ ਇੱਥੇ ਤਾਂ ਨਹੀਂ ਬੈਠੇ ਰਹਿਣਾ। ਤੇ ਆਪਣੀ ਡੋਗੀ ਕਿੱਥੇ ਆ?
ਹੋਰ
ਇਹ ਉਹ ਦੇਖੋ ਜੀ, ਉੱਥੇ ਪਤਾ ਨਹੀਂ ਕੀ ਪੱਟੀ ਜਾਂਦੀ।
ਆ ਜਾਨੂ ਦੇ ਬੰਨਣ ਵਾਲੀਆਂ ਆਸੇ ਪਾਸੇ ਗਲੀ ਵਾਂਗੂ ਲੱਕੜਾਂ।
ਦੇਖਿਓ ਨਾ ਉੱਥੇ ਪਤਾ ਨਹੀਂ ਤਾਂ ਸੱਪ ਹੈ ਕਿ ਚੂਹਾ ਹੈ, ਸਾਰਾ ਦਬਦਾ ਲੱਗੀ ਪਈ ਹੈ।
ਦੇਖ ਕੇ ਆਈ ਤੇਰੀ।
ਤੇ ਖੁੱਡ 'ਚ ਫਸਾ ਲੈਂਦੀ ਹੈ ਮੂੰਹ ਤੇ ਭਾਵੇਂ ਇਹਦੇ ਨਾ ਨੱਕ ਨੂੰ ਹੀ ਚੁੰਬੜ ਜੇ ਡੰਗਾ। ਜਾਨੂ ਏ, ਦੇਖ ਦੇਖ, ਸਾਰੀ ਵੱਟ।
ਜਾਨੂ, ਜਾਨੂ।
ਇਹ ਤਾਂ ਨਾ ਸਾਰੀ ਵੱਟ ਖਰੋਲ ਦਿੰਦੀ ਆ ਅਗਲੇ ਦੇ ਉਸ ਦੀ, ਤੇ ਪਾਣੀ ਟੁੱਟ ਜਾਂਦਾ ਹੈ। ਤੇ ਚਲੋ ਜੀ, ਚੱਲਦੇ ਆ ਇੱਕ ਵਾਰੀ ਘਰੇ। ਅੱਜ ਥੱਕ ਗਏ ਬਹੁਤ ਹੀ ਜ਼ਿਆਦਾ। ਕਦੇ ਅਸੀਂ ਆਏ ਨਹੀਂ, ਮੈਂ ਤਾਂ ਪਹਿਲੀ ਵਾਰ ਆਈ ਹਾਂ। ਅਸੀਂ ਤਾਂ ਲੱਕੜਾਂ ਲੈਣਾ ਤਾਂ ਮਾਵਾਂ ਧੀਆਂ ਦੀ ਸਾਡਾ ਲੱਸੀ ਚੰਗੀ ਨਿਕਲ ਗਈ। ਉਧਰੋਂ ਇੱਧਰ ਵੇਖੋ, ਬੈਠਾ ਜੱਸੀ ਤੇ ਕਢਾ ਕੇ ਲੱਸੀ।
ਜੱਸੀ, ਤੇਰੀ ਨਿਕਲ ਗਈ ਅੱਜ ਲੱਸੀ।
ਤੇ ਇਹਦੀ ਕੀ ਨਿਕਲ ਗਈ, ਆਪਣੀ ਸਾਰਿਆਂ ਦੀ ਲੱਸੀ ਨਿਕਲੀ ਪਈ ਹੈ।
ਅਸ ਤਾਂ ਤਾਕਤਵਰ ਸਟਰੋਂਗ।
ਤੇ ਘਰ ਨਾ ਹਜੇ ਕਾਫੀ ਦੂਰ ਪਿਆ ਹੈਗਾ ਤੇ ਪਹੁੰਚਣਾ ਮੁਸ਼ਕਲ ਹੋਇਆ ਪਿਆ, ਕਿਉਂਕਿ ਨਾ ਮੇਰੇ ਗਰਦਨ ਨੂੰ ਸਰਵਾਈਕਲ ਹੈਗਾ ਇਸ ਤੇ ਤਾਂ ਕਰਕੇ ਨਾ ਵਜਨ ਚੱਕਿਆ ਨਹੀਂ ਜਾਂਦਾ, ਤੇ ਇੰਨਾ ਵੀ ਜ਼ਿਆਦਾ ਵਜਨ ਹੈ ਨਹੀਂਗਾ।
ਹਾਂ, ਤੇ ਅਸ ਤਾਂ <laughs> ਕਰੀ ਜਾਂਦੇ ਸੀ।
ਤੇ ਫਿਰ ਆਪਾਂ ਚੱਕਿਆ ਨਹੀਂ ਕਦੇ। ਮੈਂ ਤਾਂ ਇੰਨਾ ਜ਼ਿਆਦਾ ਗਰਦਨ ਦੁਖੀ ਜਾਂਦੀ, ਬਹੁਤ ਜ਼ਿਆਦਾ।
ਨਹੀਂ,
ਥੱਕ ਗਈ।
ਕਰੀਏ।
ਤੂੰ ਕੀ ਲੈਣ ਆਈ ਸੀ ਪੁੱਤ ਨਾਲ? ਕੀ ਲੈਣੀ ਸੀ? ਚੋਂ ਦੀਆਂ ਖੁੱਡਾਂ ਭਰਾਉਣ ਵਾਸਤੇ? ਆ ਨੱਕ ਤੇ ਚੁੰਬੜ ਜੋ ਕਦੇ ਕੋਈ ਕੀੜਾ। ਇੱਧਰ ਦੇਖੋ ਜੀ, ਇਹ ਵੀ ਸਾਡੇ ਨਾਲ ਹੀ ਆ ਗਈ ਅੱਜ, ਤੇ ਹੁਣ ਆ ਕੇ ਗੋਦੀ 'ਚ ਵੜ ਗਈ। ਅਸੀਂ ਬੈਠੇ ਆਰਾਮ ਕਰੀ ਜਾਂਦੇ ਹਾਂ ਤੇ ਗੋਦੀ 'ਚ ਵੜ ਗਈ ਹਨਾ। ਜਦੋਂ ਓਏ ਮੇਰੇ ਬੱਚੇ, ਇਹ ਬਹੁਤ ਸਿਆਣਾ ਬੱਚਾ। ਹੋਰ ਜਸਨ ਕਿੰਨੀ ਪਿਆਰੀ ਲੱਗਦੀ ਜਦੋਂ ਕਿਸੇ ਨੂੰ ਢਾਹ ਲੈਂਦੀ। ਲੈ ਪੰਜਾ ਦੇ, ਪੰਜਾ ਦੇ ਦੇ, ਲੈ ਪੰਜਾ ਦੇ ਦੇ। ਸ਼ਾਬਾਸ਼। ਨਹੁੰ ਵੇਖ, ਹਾਏ ਜਾਨੂ ਦੇ ਨਹੁੰ ਕੱਟਣ ਵਾਲੇ ਹੋਏ ਪਏ ਵੇਖ ਮੇਰੇ ਡੌਗੀ ਦੇ ਨਹੁੰ।
ਨਾ ਹੱਥ ਪਿੱਛੇ ਨੂੰ ਖਿੱਚ ਲਿਆ।
ਲੈ ਪੰਜਾ ਦੇ ਦੇ ਫਿਰ। ਐ ਨਹੀਂ, ਮੇਰਾ ਬੱਚਾ ਸਿਆਣਾ ਬਹੁਤ। ਲੈ ਚੱਲ ਗਏ। ਉਹ ਇੱਥੇ ਹੀ ਫਿਰਦਾ ਤਾਂ ਆਪਦੀ ਲੱਸੀ ਕਢਾ ਕੇ ਹੀ ਜਾਊਗਾ ਅੱਜ ਲੱਗਦਾ।
ਜਾਨੂ।
ਉਹ ਤਾਂ ਮਾਲਿਕ ਦੇ ਪਤਾ ਨੀ ਕਿੱਧਰ ਗਿਆ।
ਨਾ ਪੁੱਤ ਨਾ, ਖਾ ਜੂਗੀ। ਨਾ ਕਰ।
ਖਾ ਜਾ। ਦੇਖੀ ਤਾਂ ਸਰੀ ਮੰਮੀ ਤਮਾਸ਼ਾ।
ਨਾ ਪੁੱਤ ਮਾਂ ਉਹ ਵੀ ਦੇਖਦਾ। ਓਏ ਲਾਡੀ ਹਟ ਜਾ। ਮੈਂ ਤਾਂ ਲਾਲਚ ਲੱਗ ਜਾਂਦੀ ਜਿਹੜੀ ਘਰ ਚੋ ਕੇ
ਏ ਬਾਹਰ ਲੈਣਾ ਸੀ।
ਸਾਰੇ ਲੀੜੇ ਵੇਖੀ ਮਿੱਟੀ ਨਾ ਕਰ ਗਈ। ਆ ਜਾ, ਤੈਨੂੰ ਵੀ ਚਕਾਈਏ ਲੱਕੜਾਂ। ਉਹ ਪ੍ਰੀਤ ਵਾਲੀਆਂ ਤੋਂ ਲੈ ਚੱਲ, ਸਿਰ ਤੇ ਬੰਨ੍ਹ ਦੇ।
ਸਹੀ ਹੈ ਨਾ?
ਨਾਲੇ ਨਾ ਆਸੇ ਪਾਸੇ ਲਟਕਾ ਦਿੰਨੇ ਆ।
ਮੁੜ ਕੇ ਆਉਂਦੀ ਨੀ ਪ੍ਰੀਤ ਵਗੜਾ।
ਹਾਂ ਹਾਂ, ਆਸੇ ਪਾਸੇ ਲਟਕਾ ਦਿੰਨੇ ਆ।
ਹਾਂ, ਨਾਲੇ ਪ੍ਰੀਤ ਵਾਂਗੂ ਮੁੜ ਕੇ ਆਉਂਦੀ ਨੀ ਨਾਲ ਨਾ, ਤੇ ਸਿਰ ਤੇ ਬੰਨ ਦਿੰਨੇ ਟਕਾ ਕੇ ਤੇ ਜਵਾੜਾ ਦੇ ਤੁਰੀ ਚੱਲ।
ਅੱਧਾ ਘੰਟਾ ਹੋਰ ਤੋਂ ਜੀ ਮੰਮੀ।
ਹਾਏ ਵਾਕਈ ਤਾਂ ਬਹੁਤ ਉਹ ਹੋ ਗਿਆ। ਚੱਲ ਗਏ ਪੁੱਤ ਕੇਰਾ।
2 ਮਿੰਟ ਹੋਰ ਬੈਠ ਗਈ।
ਜਵਾਕ ਹੱਲਣ ਦਾ ਨਾਂ ਨਹੀਂ ਲੈਂਦੇ ਤੇ ਮੇਰਾ ਗਲਾ ਸੁੱਕੀ ਜਾਂਦਾ ਹੈਗਾ। ਚਲੋ ਜੀ, ਅੱਜ ਦਾ ਦਿਨ ਆਪਾਂ ਯਾਦ ਰੱਖਾਂਗੇ ਵੀ ਅਸੀਂ ਇੱਥੇ ਬੈਠੇ ਸੀਗੇ। ਇਹ ਜਿਹੜੀ ਵੀਡੀਓ ਹੈ ਨਾ ਗਾਇਜ਼, ਇੱਕ ਯਾਦ ਹੈ ਜੀ। ਇਹ ਯਾਦ ਬੰਦੇ ਨੂੰ ਆਪਾਂ ਵੀਡੀਓ ਆਪਣੀ ਕਦੋਂ ਵੀ ਦੇਖ ਸਕਦੇ ਆ ਤੇ ਇਹ ਆਪਣੀ ਇੱਕ ਯਾਦ ਬਣ ਕੇ ਰਹਿ ਜਾਂਦੀ ਹੈ, ਕਿਉਂਕਿ ਮੈਂ ਤਾਂ ਯਾਦਾਂ ਹੀ ਕੈਪਚਰ ਕਰਦੀ ਫਿਰਦੀ ਹਾਂ ਵਿੱਚ। ਕਈ ਵਾਰੀ ਹੁੰਦਾ ਅੱਜ ਮੈਂ ਹੈਗੀ ਆ ਵੀਡੀਓ ਦੇ ਵਿੱਚ, ਹੋ ਸਕਦਾ ਕੱਲ ਮੈਂ ਨਾ ਵੀ ਹੋਵਾਂ ਵਿੱਚ। ਤੇ ਠੀਕ ਹੈ ਜੀ, ਹੁਣ ਆਪਾਂ ਘਰੇ ਚੱਲਦੇ ਆਂ, ਘਰੇ ਚੱਲ ਕੇ ਇੱਕ ਵਾਰੀ ਚਾਹ ਪਾਣੀ ਪੀਂਦੇ ਆਂ। ਚਲੋ ਪੁੱਤ ਚੱਲੀਏ। ਹੈਲੋ ਜੀ, ਆਪਾਂ ਆ ਗਏ ਸੀਗੇ ਘਰੇ ਤੇ ਬੇਟੀ ਨੇ ਬਣਾਈ ਹੈ ਜੀ ਚਾਹ, ਪੀਣੀ ਹੈ ਤਾਂ ਆ ਜਾਓ ਜੀ। ਕਿਵੇਂ ਪ੍ਰੀਤ, ਕਿੱਧਰ ਗਈ? ਕਿਵੇਂ ਆ?
ਬਸ ਹੁਣ ਠੀਕ ਆ ਕੁਛ।
ਹੁਣ ਠੀਕ ਆ, ਚਾਹ ਪਾਣੀ ਪੀਤਾ ਹੈਗਾ ਜੀ, ਥੋੜਾ ਜਿਹਾ ਥਕੇਵਾਂ ਲਿਆ ਹੈ। ਤੇ ਲੱਕੜਾਂ ਮੈਂ ਉਹ ਉੱਥੇ ਰੱਖਤੀਆਂ ਸੀਗੀਆਂ, ਬਾਹਰ 'ਚ ਹੀ ਸਿੱਟਤੀਆਂ ਸੀ ਤਾਂ ਆਉਂਦੀਆਂ ਨੇ ਉਹ ਮਾਰੀਆਂ ਉੱਥੇ ਚਲਾ ਕੇ। ਤੇ ਕਦੇ ਗਏ ਨਹੀਂ ਜੀ, ਕਰੇ ਨਹੀਂ ਗਏ। ਤੇ ਨਾ ਅੱਜ ਬਹੁਤ ਮੁਸ਼ਕਲ ਨਾਲ ਉੱਥੇ ਨਾ ਨਹਿਰ ਤੇ ਵਿਚਾਰੇ ਦੋ ਤਿੰਨ ਭਾਈ ਆ ਗਏ ਸੀ, ਉਹਨਾਂ ਨੇ ਸਾਨੂੰ ਲੱਕੜਾਂ ਤੋੜ ਕੇ ਦਿੱਤੀਆਂ, ਕਿਉਂਕਿ ਮੈਂ ਤਾਂ ਕਦੇ ਗਈ ਨਹੀਂ ਲੱਕੜਾਂ ਲੁੱਕੜਾਂ ਨਹਿਰ ਤੇ ਤੋੜਨ ਵਾਸਤੇ। ਤੇ ਚਲੋ ਵਿਚਾਰਿਆਂ ਦਾ ਭਲਾ ਹੋਵੇ ਜੀ, ਜਿਨ੍ਹਾਂ ਨੇ ਸਾਨੂੰ ਲੱਕੜਾਂ ਆਈਆਂ ਤੋੜ ਤੋੜ ਕੇ ਦੇ ਤੀਆਂ। ਤੇ ਅੱਜ ਦਾ ਬਲੌਗ ਆਪਾਂ ਇੱਥੇ ਕਰਨ ਲੱਗੇ ਸਮਾਪਤ। ਮਿਲਦੇ ਆ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।